ਜਿਹੜੇ ਭੋਲੇ ਬੰਦੇ ਉਹ ਲੁੱਟ ਲਓ।
ਇਤਰਾਜ਼ ਆ ਤੁਸੀਂ ਨਹੀਂ, ਮੈਂ ਤਾਂ
ਨਹੀਂ, ਇਤਰਾਜ਼ ਆ ਤੂੰ ਪ੍ਰਾਈਵੇਟ ਬੰਦਾ, ਪ੍ਰਾਈਵੇਟ ਕਿਹੜੀ ਅਥਾਰਟੀ ਨਾਲ?
ਨਹੀਂ, ਇਹ ਦੇ- ਦੇ- ਕਹਿੰਦੇ ਵੀ ਡੇਢ ਸੌ ਰੁਪਏ ਲੈਣਾ ਧੱਕੇ ਨਾਲ, ਕਹਿੰਦੇ ਡੇਢ ਸੌ ਰੁਪਏ ਲੈਣਾ ਇਹ ਤਾਂ।
ਧੱਕਾ ਨੇ ਥੋੜੀ ਕਿਹਾ ਜੀ।
ਡੇਢ ਸੌ ਰੁਪਏ ਲੈਣਾ, ਘੱਟ ਲੈਣਾ ਨਹੀਂ ਪੈਸਾ ਕੋਈ।
ਤੁਸੀਂ ਕੀ ਕੰਮ ਕਰਦੇ?
ਸਰਕਾਰੀ ਬੰਦੇ ਭੇਜੋ ਤੁਸੀਂ, ਕੈਂਪ ਲਾਓ ਇੱਥੇ, ਸਰਪੰਚਾਂ ਨੂੰ ਕਹੋ।
ਇਦਾਂ ਠੱਗੀ ਮਾਰਦੇ
ਫ੍ਰੀ ਵਿੱਚ ਕੈਂਪ ਲੱਗਦੇ ਆ, ਫ੍ਰੀ ਕਾਰਡ।
ਜਿਹੜਾ ਮੁਫਤ ਬਣਾ ਦੇਣਾ ਤੇ ਇਹ ਲੋਟੂ ਜਿਹੜੇ ਆਏ ਆ, ਇਹ ਡੇਢ ਡੇਢ ਸੌ ਰੁਪਈਆ ਲੈਣ ਦੇ ਜੇ ਕਿਸੇ ਕੀ
ਕਹਿੰਦਾ ਮੈਂ ਤਾਂ ਕਿਹਾ ਨਹੀਂ ਕੁਛ।
ਇਤਰਾਜ਼ ਆ ਤਾਂ ਫਿਰ ਰਹਿਣ ਤੋਂ ਜ਼ਰੂਰੀ ਹੈ।
ਨਹੀਂ, ਉਹ
ਉਹ ਭਰਾ, ਡੇਢ ਡੇਢ ਸੌ ਤੋਂ ਆਯੁਸ਼ਮਾਨ ਕਾਰਡ ਬਣਾ ਰਿਹਾ, ਕਿ ਕਿ ਕਿਸ ਬੇਸ ਤੇ ਬਣਾ ਰਿਹਾ ਵਾ?
ਮੈਂ ਤਾਂ ਕੁਛ ਬੇਸ ਤੇ ਨਹੀਂ ਵੀਰੇ ਬਣਾ ਰਿਹਾ।
ਨਹੀਂ, ਕਿਸ ਬੇਸ ਤੇ ਬਣਾ ਰਿਹਾ ਯਾਰ? ਨਹੀਂ, ਪਿੰਡਾਂ ਵਾਲਿਆਂ ਨੇ ਲੁੱਟਣ ਦਾ ਸਾਰਾ ਠੇਕਾ ਹੀ ਲੈ ਲਿਆ ਸਾਰਿਆਂ ਨੇ
ਇਧਰੋਂ ਚਾਚਾ।
ਕਿ ਹਰੇਕ ਪਿੰਡ ਵਾਲਿਆਂ ਨੂੰ ਲੁੱਟਣਾ ਹੀ ਲੁੱਟਣਾ ਵਾ। ਜਿਹੜੇ ਭੋਲੇ ਬੰਦੇ ਉਹ ਲੁੱਟ ਲਓ।
ਇਤਰਾਜ਼ ਆ ਤੁਸੀਂ ਨਹੀਂ, ਮੈਂ ਤਾਂ
ਨਹੀਂ, ਇਤਰਾਜ਼ ਆ ਤੂੰ ਪ੍ਰਾਈਵੇਟ ਬੰਦਾ, ਪ੍ਰਾਈਵੇਟ ਕਿਹੜੀ ਅਥਾਰਟੀ ਨਾਲ ਆਇਆ ਤੂੰ ਇੱਥੇ?
ਤਾਂ ਹੀ ਇਤਰਾਜ਼, ਤਾਂ ਹੀ ਆਏ ਆ।
ਤੇ ਕਿਹੜੀ ਅਥਾਰਟੀ ਨਾਲ ਆਇਆ ਇੱਥੇ?
ਫਿਰ ਜ਼ਰੂਰੀ ਹੈ ਯਾਰ, ਏਦਾਂ ਥੋੜੀ ਗੱਲ ਕਰਨੀ।
ਉਹ ਵੀਰ ਜੀ, ਏਦਾਂ ਐਦਾਂ ਕਿੱਦਾਂ ਗੱਲ ਕਰੀਏ? ਹਾਂਜੀ, ਤੁਸੀਂ ਦੱਸੋ।
ਭਾਜੀ, ਫ੍ਰੀ ਕਾਰਡ ਨੇ ਬਿਲਕੁਲ। ਇਹ ਸਵੇਰ ਦੇ ਬੈਠੇ ਹੋਏ ਨੇ, ਕਹਿੰਦੇ ਡੇਢ ਸੌ ਰੁਪਏ ਪਰ ਬੰਦੇ ਦਾ ਬਣੂਗਾ। ਹੁਣ ਜਿਹੜੇ ਦਸ ਬੰਦੇ ਘਰ ਦੇ ਨੇ, ਪੰਦਰਾਂ ਮੈਂਬਰ, ਉਹ ਕਿੱਥੋਂ ਦੇਣਗੇ ਡੇਢ ਸੌ ਰੁਪਏ ਦੇ ਹਿਸਾਬ ਨਾਲ ਪੈਸੇ? ਇਹਨਾਂ ਦਾ
ਯਾਰ ਤੁਸੀਂ ਰਹਿਣ ਦਿਓ।
ਡੇਢ ਸੌ ਰੁਪਏ ਮੰਗ ਰਹੇ ਨੇ।
ਡੇਢ ਸੌ ਰੁਪਏ ਮੰਗ ਰਿਹਾ ਜਿਹੜਾ ਪੁਰਾਣਾ, ਸੌ ਰੁਪਏ ਮੰਗ ਰਿਹਾ।
ਉਹਦਾ ਸੌ ਰੁਪਏ।
ਨਹੀਂ, ਰੀਨਿਊ ਕਰਨ ਦੀ ਲੋੜ ਹੀ ਨਹੀਂ ਇਹਨੂੰ, ਇਹਦਾ ਕਾਰਡ ਬਣਿਆ ਕੋਈ।
ਪਹਿਲੇ ਬਣੇ ਹੋਏ ਨੇ ਉਹਦਾ।
ਸਰਪੰਚ ਇਹ ਕਹਿੰਦੇ ਸਰਪੰਚਾਂ ਨੇ ਭੇਜਿਆ, ਸਰਪੰਚ ਕਹਿੰਦੇ ਸੀ ਭੇਜਿਆ ਨਹੀਂ ਹੈਗਾ।
ਨਹੀਂ, ਇਹ ਦੇ- ਦੇ- ਕਹਿੰਦੇ ਵੀ ਡੇਢ ਸੌ ਰੁਪਏ ਲੈਣਾ ਧੱਕੇ ਨਾਲ, ਕਹਿੰਦੇ ਡੇਢ ਸੌ ਰੁਪਏ ਲੈਣਾ ਇਹ ਤਾਂ।
ਧੱਕਾ ਨੇ ਥੋੜੀ ਕਿਹਾ ਜੀ।
ਡੇਢ ਸੌ ਰੁਪਏ ਲੈਣਾ, ਘੱਟ ਲੈਣਾ ਨਹੀਂ ਪੈਸਾ ਕੋਈ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਰਕਸ਼ੇ ਦਾ ਕੰਮ ਕਰਦੇ, ਮਿਹਨਤ ਕਰਦੇ।
ਪਰਿਵਾਰ ਪਰਿਵਾਰ 'ਚ ਕਿੰਨੇ ਮੈਂਬਰ ਬਾਪੂ?
ਪਰਿਵਾਰ ਵਿੱਚ ਤਿੰਨ ਮੇਰੇ ਬੇਟੇ, ਚਾਰ ਬੇਟੀਆਂ, ਤੋਂ ਸਭ ਗਏ ਆਪ ਆਪਣੇ ਤੇ ਇਹਨਾਂ ਨੂੰ ਜੇ ਬੰਨੇ ਤਿੰਨਾਂ ਦੇ ਆ।
ਮੈਂ ਸਾਰਿਆਂ ਦੇ ਬੰਨੇ ਆ। ਡੇਢ ਸੌ ਦਾ ਤੁਹਾਡਾ ਲੱਗ ਗਿਆ, ਦੋ ਹਜ਼ਾਰ ਰੁਪਏ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ। ਨਾਲੇ ਮੈਂਬਰ ਪੰਚਾਇਤ।
ਤੁਸੀਂ ਕਿੰਨੇ ਦਿੱਤੇ ਭਾਜੀ?
ਸਾਢੇ ਚਾਰ ਸੌ ਰੁਪਏ ਹੁਣ ਦਿੱਤਾ ਉਹਨਾਂ ਨੂੰ।
ਤਿੰਨ ਬਣਾਏ ਨੇ?
ਹਾਂ, ਤਿੰਨ ਬਣਵਾਏ ਭਾਜੀ।
ਨਾਲੇ ਮੈਂਬਰ ਪੰਚਾਇਤ ਤਾਂ ਹੀ ਤਾਂ ਫਿਰ।
ਨਹੀਂ, ਤੁਹਾਨੂੰ ਦੱਸਿਆ ਨਹੀਂ, ਤੁਸੀਂ ਪੜ੍ਹੇ ਲਿਖੇ ਆ, ਤੁਹਾਨੂੰ।
ਭਾਜੀ, ਸਾਨੂੰ ਦੱਸਿਆ ਕੋਈ ਨਹੀਂ, ਇਹ ਆ ਕੇ ਬੈਠੇ ਕਈ ਵਿੱਚ ਲੱਗੇ ਸੀ ਬਣਾਉਣਾ ਤੇ ਅਸੀਂ ਫਿਰ ਆ ਕੇ ਬਣਾ
ਯਾਰ, ਮੇਰੀ ਗੱਲ ਸੁਣ, ਪੰਮੇ ਵਾਲੀ ਦੂਰ ਆ, ਫ੍ਰੀ ਬਣਾਉਣ ਦੀ ਹੋ ਜਾਵੇ ਘਰ। ਇਹ ਹੁਣ ਘਰ ਨਾਲ ਫ੍ਰੀ ਬਣਾ ਰਹੇ ਨੇ ਹੁਣੇ। ਇਹ ਨਾਲ ਕਰਦੇ ਆ ਉਹ।
ਹੁਣ ਵੀ
ਇਹ ਹੁਣ ਬਣਾਏ ਨੇ, ਫ੍ਰੀ ਬਣਾਉਣ ਦੇ। ਤੁਸੀਂ ਇੱਕ ਨਾਲ ਘਰ ਦੇ ਨਾਲ ਉੱਠ ਕੇ ਤੁਸੀਂ ਦੂਜੇ ਘਰ ਨਾਲ ਜਾ ਕੇ ਤੁਸੀਂ ਪੈਸੇ ਭਰ ਕੇ ਪ- ਪੈਸੇ ਬਣਾਉਂਦੇ
ਮੇਰਾ ਵੀਰ
ਭਾਈ, ਜਿਹੜੇ ਡੇਢ ਡੇਢ ਸੌ ਰੁਪਏ ਲਿੱਤਾ ਉਹ।
ਪੰਮੇ ਵਾਲੀ ਬਣਾਉਣ ਦੇ ਸਾਰੇ, ਉਹਦੀ ਕੁੜੀ ਲੱਗੀ ਹੋਈ।
ਹਾਂਜੀ ਭਾਜੀ, ਵੀਰ ਜੀ, ਭਾਜੀ, ਜਿਹੜਾ ਪੈਸੇ ਲਿੱਤੇ ਉਹਨਾਂ ਦਾ ਹੀ ਕਰਨਾ ਜੀ, ਹੁਣ ਵਾਪਸ ਕਰਨੇ ਕਿੱਦਾਂ ਕਰਨਾ ਜੀ ਉਹਨਾਂ ਦਾ? ਆ ਲੋ ਜੀ, ਪ੍ਰਾਈਵੇਟ ਬੰਦੇ ਆ ਕੇ ਪਿੰਡਾਂ ਦੇ ਵਿੱਚ ਆਯੁਸ਼ਮਾਨ ਕਾਰਡ ਬਣਾ ਰਹੇ, ਡੇਢ ਡੇਢ ਸੌ ਰੁਪਏ ਲੈ ਰਹੇ ਨੇ। ਜਦੋਂ ਮੌਕੇ ਤੇ ਪਿੰਡ ਦੇ ਮੈਂਬਰ ਪਹੁੰਚੇ ਨੇ, ਠੀਕ ਹੈ, ਪਬਲਿਕ ਪਹੁੰਚੀ ਆ, ਫੇਰ ਕਹਿੰਦੇ ਭਾਈ ਸਾਹਿਬ ਬੰਦ ਕਰ ਦਿੰਦੇ, ਪੈਸੇ ਵਾਪਸ ਕਰ ਦਿੰਦੇ ਆ।
ਇਹ ਕੀ ਚੱਕਰ?
ਤੇ ਹਰੇਕ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਜਾਵੇ ਕਿ ਜਿਹੜੇ ਵੀ ਆਯੁਸ਼ਮਾਨ ਕਾਰਡ ਬਣਾਉਣ ਆਉਂਦੇ ਆ, ਪੈਸੇ ਮੰਗਦੇ ਆ, ਕੰਪਲੇਂਟ ਪੁਲਿਸ ਨੂੰ ਕੀਤੀ ਜਾਵੇ ਇਹਦੀ।
ਤੁਸੀਂ ਦੱਸੋ ਭਾਜੀ, ਕੀ ਕਰਨਾ ਚਾਹੀਦਾ ਇਹਨਾਂ ਦਾ?
ਸਰਪੰਚਾਂ ਨੂੰ ਚਾਹੀਦਾ ਪਹਿਲਾਂ ਅਨਾਉਂਸਮੈਂਟ ਕਰਵਾਉਣ ਗੁਰਦੁਆਰਿਆਂ ਵਿੱਚ ਵੀ ਇਹ ਕਾਰਡ ਆਯੁਸ਼ਮਾਨ ਫ੍ਰੀ ਕਾਰਡ ਆ ਸਰਕਾਰ ਵੱਲੋਂ।
ਹਾਂਜੀ।
ਇਹਨਾਂ ਦਾ ਅ, ਵੱਧ ਤੋਂ ਵੱਧ ਪਿੰਡ ਵਾਲਿਆਂ ਨੂੰ ਲਾਹਾ ਮਿਲਣਾ ਚਾਹੀਦਾ।
ਠੀਕ।
ਪ੍ਰਾਈਵੇਟ ਬੰਦੇ ਨਾ ਇੱਥੇ ਆਉਣ।
ਮੈਂ
ਜਿਹੜਾ ਜਾਇਜ਼ ਪੈਸੇ ਲੈਂਦਾ, ਉਹੀ ਬੰਦੇ ਨੂੰ ਅਥਾਰਟੀ ਦਿੱਤੀ ਜਾਵੇ ਅੰਦਰ ਆਉਣ ਦੀ ਵੀ ਬਣਾਵੇ।
ਹਾਂਜੀ, ਜਿਹੜਾ ਅਥਾਰਟੀ ਸਰਕਾਰੀ ਬੰਦੇ ਭੇਜੋ ਤੁਸੀਂ, ਕੈਂਪ ਲਾਓ ਇੱਥੇ, ਸਰਪੰਚਾਂ ਨੂੰ ਫ੍ਰੀ ਵਿੱਚ ਕੈਂਪ ਲੱਗਦੇ ਆ, ਫ੍ਰੀ ਕਾਰਡ ਬਣ ਰਹੇ ਆ ਇਹ।
ਜਿਹੜੇ ਏਦਾਂ ਠੱਗੀ ਮਾਰਦੇ ਨੇ, ਉਹਨਾਂ ਨੂੰ ਅੰਦਰ ਨਹੀਂ ਚਾਹੀਦਾ ਵੜਨ ਦੇਣਾ।
ਇਹਨਾਂ ਦੇ ਕਾਨੂੰਨੀ
ਉਹ ਪ੍ਰਕਾਰ ਸਰਪੰਚ ਕਹਿੰਦਾ ਨਹੀਂ ਮੈਂ
ਬੁਲਾ ਲਓ ਜੀ, ਕੋਈ ਗੱਲ। ਭਾਜੀ, ਉੱਪਰ ਪ੍ਰੈਸ ਲਿਖਾਇਆ ਮੋਟਰਸਾਈਕਲ ਦੇ।
ਮੋਟਰਸਾਈਕਲ ਅੱਗੇ ਦੇਖੋ, ਪ੍ਰੈਸ ਲਗਾਇਆ ਨੇ।
ਸਿੱਧਾ ਕਰ ਬਈ, ਨੰਬਰ ਨੋਟ ਕਰੋ ਜੀ।
ਜਦੋਂ ਪ੍ਰਕਾਸ਼ ਸਰਪੰਚ ਵੀ ਕਹਿੰਦਾ ਮੈਂ ਨਹੀਂ ਕੋਈ
ਪੰਜਾਬ ਸਿਟੀਜ਼ਨ ਚੈਨਲ। ਇਹ ਤੁਸੀਂ ਪੱਤਰਕਾਰ ਹੋ ਭਾਜੀ? ਦਿਖਾਓ ਆਪਣਾ I card. ਪੱਤਰਕਾਰ ਕਦੋਂ ਤੋਂ ਬਣਾਉਣ ਲੱਗੇ ਭਾਜੀ ਆਪਣੇ ਮ- ਆਹ ਕਾਰਡ, ਆਪਣੇ ਆਯੁਸ਼ਮਾਨ ਕਾਰਡ?
ਦੇਖੋ, ਚੈੱਕ ਕਰੋ, ਸਰਕਾਰੀ ਚੱਲੇ ਆ।
ਇਹ ਤੁਸੀਂ I card ਦਿਖਾ ਦਿਓ ਖਬਰ ਡੇਲੀ ਦਾ, ਤੇ ਸਟੀਕਰ ਲਾਇਆ ਤੁਸੀਂ ਪੰਜਾਬ ਸਿਟੀਜ਼ਨ ਚੈਨਲ ਦਾ।
ਹਾਂ।
ਠੀਕ ਹੈ ਜੀ। ਬਈ ਦੋ ਦੋ ਅਖਬਾਰਾਂ ਤੁਹਾਡੇ ਕੋਲ I card ਨੇ। ਰੁਕ ਜਾਓ ਭਾਈ, ਦਸ ਮਿੰਟ ਬੈਠ ਹੀ ਜਾਓ ਹੁਣ ਤੁਸੀਂ।
ਧਿਆਨ ਸਿੰਘ, ਮੈਂ ਗੁਰਦੁਆਰੇ ਦਾ ਪ੍ਰਧਾਨ ਹਾਂ। ਜਦੋਂ ਇਹ ਆਏ ਨੇ ਪ੍ਰਾਈਵੇਟ ਬੰਦੇ, ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਜਿਹੜਾ ਅਨਾਉਂਸਮੈਂਟ ਕੀਤੀ ਡੇਢ ਸੌ ਰੁਪਈਆ, ਤੇ ਗਰੀਬ ਬੰਦੇ ਨੇ, ਮੈਂ ਪਹਿਲਾਂ ਵੀ ਗੱਲ ਕਰੀ ਹੈ ਤੁਹਾਡੇ ਤੋਂ ਪਹਿਲਾਂ ਹੀ, ਉਹ ਕਹਿੰਦੇ ਡੇਢ ਸੌ ਰੁਪਈਆ ਲੱਗੇਗਾ। ਇਹ ਸਾਰੇ ਬੰਦੇ ਇਕੱਠੇ ਹੋ ਗਏ, ਬਣਾਉਣ ਲੱਗ ਪਏ, ਮੈਂ ਵੀ ਚਲਾ ਗਿਆ ਵਿੱਚ। ਮਤਲਬ ਇਸ ਗੱਲ ਦਾ ਵੀ ਜੇ ਪ੍ਰਾਈਵੇਟ ਬਾਹਰੋਂ ਬੰਦਾ ਆ ਰਿਹਾ, ਸਰਕਾਰ ਬੈਠੀ ਕਾਹਦੇ ਤੇ ਬੈਠੀ ਹੈ? ਸਰਕਾਰ ਸਾਨੂੰ ਦ- ਰਾਹਤਾਂ ਦੇ ਰਹੀ ਹੈ ਮੈਂ ਚੀਜ਼ ਦਾ ਮੁਫਤ ਬਣਾਓ ਆ ਕੇ। ਇਸ ਕਰਕੇ ਅਸੀਂ ਇਹ ਪ੍ਰਾਈਵੇਟ ਜਿਹੜਾ ਬੰਦਾ ਆਇਆ ਹੈ, ਜਦ ਜਦ ਸਰਪੰਚਾਂ ਦੀ ਗੱਲ ਹੋਈ ਹੈ ਤੇ ਬਾਬੇ ਨੂੰ ਕਿਸੇ ਕਿਹਾ ਤੇ ਬਾਬੇ ਤਾਂ ਆਈ ਆਵਾਜ਼ ਦਿੱਤੀ ਹੈ ਡੇਢ ਸੌ ਰੁਪਏ।
ਬਾਪੂ, ਕਿੰਨੇ ਕੁ ਬੰਦਿਆਂ ਦਾ ਇਹਨੇ ਬਣਾਤਾ ਆਯੁਸ਼ਮਾਨ ਕਾਰਡ ਹੁਣ ਤੱਕ?
ਇਹ ਹੁਣ ਇਹ ਹੁਣ ਬਣਾਇਆ ਕੋਈ ਪੰਜ ਦਸ ਬਾਰਾਂ ਬੰਦਿਆਂ ਦਾ, ਦਸ ਬਾਰਾਂ।
ਸਵੇਰ ਤੋਂ ਲੈ ਕੇ ਸ਼ਾਮ ਤੱਕ। ਕਿੰਨੇ ਕਿੰਨੇ ਕੁ ਪੈਸੇ ਇਕੱਠੇ ਕਰ ਲਏ?
ਹੈ ਡਾਊਨਲੋਡ ਖਲੋਇਆ ਯਾਰ, ਜਿੰਨੇ ਬੰਦੇ ਉਨੇ ਹੀ ਦੱਸਣੇ ਨੇ। ਇਹ ਦਸ ਬਾਰਾਂ ਬੰਦਿਆਂ ਦੇ ਬਣਾਏ ਆ ਜੀ ਤੇ ਡੇਢ ਸੌ ਰੁਪਈਆ ਇਹਨਾਂ ਦਿੱਤਾ। ਜਿਹੜਾ ਬੰਦੇ ਨੇ ਚਾਰ ਤਿੰਨ ਕਾਰ ਬਣਾਉਣੇ ਚਾਰ ਸੌ ਰੁਪਈਆ, ਤੁਹਾਨੂੰ ਪਤਾ ਹੀ ਹੈ ਪੰਜਾਹ ਰੁਪਏ ਦੇ ਡੇਢ ਸੌ ਰੁਪਏ ਦੇ ਹਿਸਾਬ ਨਾਲ। ਇਸ ਕਰਕੇ ਕਿਉਂ ਮੈਂ ਵੀ ਚਲਾ ਗਿਆ, ਇਸ ਕਰਕੇ ਮੈਂ ਇਹ ਸੋਚਿਆ ਹੁਣ ਜਿਹੜਾ ਰੌਲਾ ਪੈ ਗਿਆ ਤੇ ਬਾਬੇ ਨੇ ਆਵਾਜ਼ ਦੇ ਦਿੱਤੀ। ਦੇਖੋ, ਬਾਬੇ ਨੇ ਕਿਸੇ ਕਿਹਾ ਜਾਂ ਸਰਪੰਚ ਗਿਆ ਜਾਂ ਮੈਂ ਨਹੀਂ ਗਿਆ। ਦੇਖੋ ਦੋ ਮਿੰਟ, ਮੈਂ ਗੁਰਦੁਆਰੇ ਸੇਵਾਦਾਰ ਹਾਂ, ਉਹ ਮੇਰਾ ਬੱਚਾ ਇੱਥੇ ਖੜਾ ਹੈ, ਮੈਂ ਉਹਨੂੰ ਆਪਣੇ ਬੰਦੇ ਨੂੰ ਲਾਇਆ ਵੀ ਤੂੰ ਕੰਮ ਕਰ ਜਿਹੜਾ ਕਰਨਾ, ਮੈਂ ਕਿਹਾ ਬਜ਼ੁਰਗ ਹੋ ਗਿਆ, ਠੀਕ ਆ। ਦੂਜਾ ਮੇਰੇ ਇਹ ਗੱਲ ਹੈ, ਜੋ ਸੱਚਾਈ ਹੈ ਦੋ ਸਰਪੰਚਾਂ ਦੀ, ਮੈਂ ਇਹ ਨਹੀਂ ਗੱਲ ਕਹਿੰਦਾ ਇੱਕ ਦੀ, ਜੇ ਕਿਸੇ ਕਿਹਾ ਤੇ ਉਹ ਸੱਚ ਕਹਿ ਦੇਵੇ ਮੈਂ ਕਿਹਾ।
ਹੂੰ।
ਦੇਖੋ, ਇੱਕ ਗੱਲ ਹੈ, ਅਸੀਂ ਸਰਪੰਚ ਬਣਾਏ ਆ ਵੀ ਇਹ ਡੇਢ ਸੌ ਰੁਪਈਆ ਬੰਦਾ ਵੀਹ ਰੁਪਏ ਜਾਂ ਤੀਹ ਰੁਪਏ, ਪੰਜਾਹ ਰੁਪਏ ਵੀ ਦੇ ਸਕਦਾ ਬੰਦਾ। ਇੱਕ ਜਿਹੜਾ ਗਰੀਬ ਬੰਦਾ ਦਿਹਾੜੀ ਕਰਦਾ, ਉਹ ਕਿਵੇਂ ਪੈਸੇ ਦੇਗਾ ਡੇਢ ਸੌ ਰੁਪਈਆ?
ਆਯੁਸ਼ਮਾਨ ਕਾਰਡ ਜਿਹੜੇ ਬਣਾਉਣ ਆਏ ਸੀ, ਉਹ ਕਿੰਨੇ ਬੰਦੇ ਸੀਗੇ?
ਜਿਹੜੇ ਇਹ ਦੋ ਬੰਦੇ।
ਦੋ ਬੰਦੇ ਸੀਗੇ?
ਹਾਂ, ਦੋ ਬੰਦੇ।
ਕਾਹਤੇ ਆਏ ਸੀਗੇ?
ਇਹ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਆਏ ਸੀ?
ਹਾਂਜੀ।
ਆ ਕੇ ਪਿੰਡ ਵਿੱਚ ਕੀ ਕਹਿੰਦੇ, ਕਿਹਨੂੰ ਕੀ ਕਿਹਾ ਇਹਨਾਂ ਨੇ?
ਉਹਨਾਂ ਨੇ ਪਿੰਡ 'ਚ ਜਦੋਂ ਲੌਸਮੈਂਟ ਹੋਈ ਹੈ ਤੇ ਲੌਸਮੈਂਟ ਹੋਈ ਹੈ ਵੀ ਡੇਢ ਸੌ ਰੁਪਈਆ ਕਾਰਡ ਦਾ ਬਣਨਾ ਹੀ ਬਣਾਉਣ ਆਏ ਨੇ ਪੰਜ ਸੌ ਪੰਜ ਹਜ਼ਾਰ ਲੱਖ ਦਾ ਕਾਰਡ।
ਨਹੀਂ, ਇਹ ਮੋਬਾਈਲ ਤੇ ਬਣਾ ਰਹੇ ਜਾਂ ਪ੍ਰਿੰਟਰ ਵਗੈਰਾ ਕੁਝ ਨਾਲ ਲੈ ਕੇ ਆਏ ਸੀ?
ਇਹ ਪ੍ਰਿੰਟ ਵੀ ਹੈ ਉਹਨਾਂ ਕੋਲ।
ਪਿੰਡਾਂ ਵਾਲਿਆਂ ਨੂੰ ਕੀ ਸੁਨੇਹਾ ਦਿੰਦੇ ਹੋ?
ਪਿੰਡਾਂ ਨੂੰ ਇਹ ਕਹਿੰਦੇ, ਜਿਹੜਾ ਬੰਦਾ ਪ੍ਰਾਈਵੇਟ ਆਉਂਦਾ ਵੜਦਾ ਆ ਕੇ, ਉਸ ਬੰਦੇ ਨੂੰ ਇਹ ਨਹੀਂ ਅੰਦਰ ਵੜਨ ਦੇਣਾ। ਸਰਪੰਚਾਂ ਦੀ ਅ, ਗੱਲ ਹੋਵੇ, ਸਰਪੰਚ ਦੱਸਣ ਤੇ ਫੇਰ ਸਾਨੂੰ ਪਤਾ ਲੱਗੇ। ਅਸੀਂ ਮੈਂ ਇਹ ਹੁਣ ਮੈਂ ਸਰਕਾਰੀ ਬੰਦੇ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਬਾਪੂ ਤੂੰ ਕਾਰਡ ਤੇਰਾ ਮੁਫਤ ਬਣਾ ਦੇਣਾ। ਤੇ ਇਹ ਲੋਟੂ ਜਿਹੜੇ ਆਏ ਆ, ਇਹ ਡੇਢ ਡੇਢ ਸੌ ਰੁਪਈਆ ਲੈਣ ਦੇ ਆ। ਜੇ ਕਿਸੇ ਕਿਹਾ ਤੇ ਤਾਂ ਹੀ ਉਹ ਆਏ ਬੜੇ ਨੇ।
ਬਈ ਹੁਣ ਮੰਗ ਇਹ ਕਰਦੇ ਕਿ ਇਹਨਾਂ ਨੂੰ ਫੜਿਆ ਜਾਵੇ।
ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਉੱਤੇ ਕਾਨੂੰਨ ਕੀਤਾ ਜਾਵੇ ਇਹ ਬੰਦਿਆਂ ਤੇ।
ਬਾਕੀ ਸਰਪੰਚ ਸਾਹਿਬ।
ਠੀਕ ਹੈ ਜੀ।